ਮੈਨੂੰ ਦੱਸ ਸਕਦਾ ਹੈ, ਮੈਂ ਤੇਰੀਆਂ ਪਰੇਸ਼ਾਨੀਆਂ ਦਾ ਹੱਲ ਕਰ ਸਕਦਾ ਹਾਂ। ਕਹਿੰਦੇ ਉਹ ਮਨੁੱਖ ਨੇ ਕਿਹਾ ਕਿ ਬਾਬਾ ਜੀ, ਮੇਰੀਆਂ ਪਰੇਸ਼ਾਨੀਆਂ ਦਾ ਹੱਲ ਕੋਈ ਨਹੀਂ ਕਰ ਸਕਦਾ। ਕਹਿੰਦੇ ਬਾਬਾ ਜੀ ਨੇ ਫਿਰ ਕਿਹਾ ਵੀ ਪੁੱਤਰ, ਤੂੰ ਇੱਕ ਵਾਰ ਦੱਸ ਤਾਂ ਸਹੀ, ਹੋ ਸਕਦਾ ਤੇਰੀ ਪਰੇਸ਼ਾਨੀ, ਤੇਰੀ ਸਮੱਸਿਆ ਦਾ ਹੱਲ ਮੇਰੇ ਕੋਲ ਹੋਵੇ। ਤਾਂ ਕਹਿੰਦੇ ਉਹ ਮਨੁੱਖ ਨੇ ਦੱਸਣਾ ਸ਼ੁਰੂ ਕੀਤਾ ਕਿ ਬਾਬਾ ਜੀ, ਮੇਰੇ ਘਰ ਦੇ ਵਿੱਚ ਹਰ ਵੇਲੇ ਲੜਾਈ ਝਗੜਾ ਕਲੇਸ਼ ਦਾ ਮਾਹੌਲ ਬਣਿਆ ਰਹਿੰਦਾ ਹੈ, ਕੋਈ ਨਾ ਕੋਈ ਚਿੰਤਾ ਪਰੇਸ਼ਾਨੀ ਸਾਡੇ ਘਰ ਦੇ ਵਿੱਚ ਪਈ ਰਹਿੰਦੀ ਆ ਤੇ ਉੱਪਰੋਂ ਮੇਰੇ ਕਾਰੋਬਾਰ ਦੇ ਵਿੱਚ ਵੀ ਮੈਨੂੰ ਦਿਨੋਂ ਦਿਨ ਘਾਟਾ ਪੈ ਰਿਹਾ ਹੈ। ਮੈਂ ਮਿਹਨਤ ਬਹੁਤ ਕਰਦਾ ਹਾਂ, ਪਰ ਮੇਰੀ ਕੀਤੀ ਹੋਈ ਮਿਹਨਤ ਦਾ ਮੈਨੂੰ ਪੂਰਾ ਫਲ ਨਹੀਂ ਮਿਲਦਾ। ਇਸ ਕਰਕੇ ਮੈਂ ਬਹੁਤ ਦੁਖੀ ਪਰੇਸ਼ਾਨ ਆ। ਕਹਿੰਦੇ ਉਹ ਬਾਬਾ ਜੀ ਨੇ ਪੁੱਛਿਆ ਵੀ ਪੁੱਤਰ, ਤੁਸੀਂ ਘਰ ਦੇ ਵਿੱਚ ਕਿੰਨੇ ਜੀ ਰਹਿੰਦੇ ਹੋ? ਤਾਂ ਕਹਿੰਦੇ ਉਹ ਮਨੁੱਖ ਨੇ ਦੱਸਿਆ ਕਿ ਬਾਬਾ ਜੀ, ਅਸੀਂ ਘਰ ਦੇ ਵਿੱਚ 6 ਜੀ ਰਹਿੰਦੇ ਆ, ਮੈਂ, ਮੇਰੀ ਪਤਨੀ, ਦੋ ਸਾਡੇ ਬੱਚੇ ਆ ਅਤੇ ਸਾਡੇ ਮਾਤਾ ਪਿਤਾ ਜੀ ਸਾਡੇ ਨਾਲ ਰਹਿੰਦੇ ਆ।